ਅੱਜ ਕੱਲ੍ਹ ਦੇ ਲੋਕਾਂ ਦੀ ਜ਼ਮੀਰ ਸੱਚੀ ਓ ਖਤਮ ਹੋ ਚੁੱਕੀ ਆ, ਗੈਰਤ ਉਹਨਾਂ ਦੇ ਵਿੱਚੋਂ ਖਤਮ ਹੋ ਚੁੱਕੀ ਆ। ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਗੁਰੂ ਘਰ ਦੇ ਵਿੱਚ ਲੈ ਰਹੇ ਸੀ ਲਾਵਾਂ, ਫਿਰ ਆ ਕੇ ਉੱਥੇ ਪੈ ਗਈ ਲੜਾਈ। ਗੁਰੂ ਘਰ ਦੇ ਵਿੱਚ ਲੜਾਈ ਪਾਉਣ ਲੱਗੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਲੋਕਾਂ ਨੇ ਇੰਨਾ ਕੁ ਵੀ ਸ਼ਰਮ ਨਹੀਂ ਕੀਤੀ। ਕਮੈਂਟਾਂ ਦੇ ਵਿੱਚ ਲੋਕਾਂ ਦੇ ਇਹੀ ਕਹਿਣਾ ਹੈ। ਅਤੇ ਦੂਜੀ ਵੱਡੀ ਗੱਲ, ਜਿਸ ਮੁੰਡੇ ਦਾ ਵਿਆਹ ਆ, ਉਹ ਜਿਸ ਕੁੜੀ ਨਾਲ ਵਿਆਹ ਕਰਾ ਰਿਹਾ ਉਹ ਰਿਸ਼ਤੇ ਵਜੋਂ ਉਹਨਾਂ ਦੀ ਭਤੀਜੀ ਲੱਗਦੀ ਆ। ਸੋ ਇਹ ਚੱਲ ਕੀ ਰਿਹਾ ਹੈ ਦੋਸਤੋ ਪੰਜਾਬ ਦੇ ਵਿੱਚ? ਫਿਰ ਆ ਕੇ ਲੋਕਾਂ ਨੇ ਮੁੰਡੇ ਨੂੰ ਬਹੁਤ ਸਾਰੀਆਂ ਲਾਹਨਤਾਂ ਵੀ ਪਾਈਆਂ। ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਗਈ। ਤੁਸੀਂ ਵੀ ਇੱਕ ਵਾਰੀ ਇਹ ਵੀਡੀਓ ਜ਼ਰੂਰ ਦੇਖੋ।
ਉਹਦਾ ਵਿਆਹ
ਤਲਾਕ ਤੇ ਲੈ ਲੈਂਦਾ ਪਹਿਲਾਂ ਮੇਰੇ ਤੋਂ।
ਗਿਆਰਾਂ ਮੁੰਡੇ ਨਾਲ
ਸ਼ਰਮ ਨਹੀਂ ਆਉਂਦੀ ਤੈਨੂੰ?
ਨਹੀਂ ਪਤਾ ਲੱਗਾ, ਨਹੀਂ ਪਤਾ ਲੱਗਾ।
ਕੀ ਗੱਲ, ਕੀ ਗੱਲ? ਆਹੋ,
ਪੱਥਰ
ਕੁੜੀ ਨੂੰ ਕੁਛ ਨਹੀਂ ਆਖਣਾ, ਕਿਉਂ ਨਹੀਂ ਆਖਣਾ ਕੁੜੀ ਨੂੰ?
ਉਹ ਤੂੰ ਇੰਸਪੈਕਟਰ ਆ,
ਕੀ ਗੱਲ, ਮੈਂ ਵਿਆਹ ਕੇ ਨਹੀਂ ਆਈ?
ਤੂੰ ਇੰਸਪੈਕਟਰ ਆ।
ਮੈਂ ਵਿਆਹ ਕੇ ਨਹੀਂ ਆਈ? ਚੱਲ ਮੈਂ ਥਾਣੇ ਤੇ ਜਿਹੜੀ ਰੋਲ ਤੇ ਥਾਣੇ 'ਚ ਦੱਸ ਮੈਨੂੰ, ਥਾਣੇ 'ਚ ਦੱਸ ਮੈਨੂੰ, ਕਚਹਿਰੀਆਂ 'ਚ ਰੋਲ ਕੇ ਮਾਰਦਾ।
ਸਾਨੂੰ ਕਚਹਿਰੀਆਂ 'ਚ ਰੋਲ ਦਿੱਤਾ, ਚਾਰ ਕੇ ਚੱਲਣ ਦੇ ਇਹਨਾਂ ਤੇ ਚਾਰ ਕੇ ਚੱਲਣ ਦੇ, ਤੈਨੂੰ ਨਹੀਂ ਪਤਾ ਲੱਗਾ?
ਤੂੰ ਕਰਤੂਤ ਪੁੱਛਣ ਦਿਆ ਮੈਨੂੰ? ਦੱਸ ਮੈਨੂੰ ਤੇਰੀ ਕਰਤੂਤ ਕਿਹੜੀ ਹੈ?
ਤੈਨੂੰ ਸਾਰਾ ਪਤਾ।
ਦੱਸ ਮੈਨੂੰ ਕਿਹੜੀ ਕਰਤੂਤ ਤੇਰੀ?
ਚੋਰੀ ਕਿਤੇ ਗਿਆ, ਕਿਤੇ ਗਿਆ।
ਲੋਕਾਂ 'ਚ ਦੱਸ ਮੈਨੂੰ, ਮੈਨੂੰ ਕਚਹਿਰੀਆਂ 'ਚ ਦੱਸ ਮੇਰੀ ਕਰਤੂਤ ਕੀ ਆ? ਕਿਉਂ ਨਹੀਂ ਦੱਸ ਮੇਰੀ ਕੀ ਕਰਤੂਤ ਆ?
ਤੂੰ ਤੇਰੀ ਪੁੱਛ ਕੇ ਆਇਆ, ਤੈਨੂੰ ਤੇਰੀ ਗਾਲਾਂ ਕੀ ਆ?
ਦੱਸ ਮੈਨੂੰ ਉੱਥੇ। ਤੈਨੂੰ ਸ਼ਰਮ ਨਹੀਂ ਆਉਂਦੀ? ਆਪਣੇ ਚਾਚੇ ਦਾ ਵਿਆਹ ਕਰਾਉਂਦੀ ਆ।
ਚਾਚਾ ਤੇਰਾ ਲੱਗ
ਤੀਜੀ ਲੱਖ ਦੀ, ਡੁੱਬ ਕੇ ਮਰ ਜਾ।
ਚਾਚਾ ਲੱਗ ਜਾਏਗਾ।
ਸ਼ਰਮ ਨਹੀਂ ਆਉਂਦੀ ਤੈਨੂੰ? ਇੰਨਾ ਹੀ ਐਸ ਨਹੀਂ ਆ, ਆਪਣੀ ਭਤੀਜੀ ਨਾਲ ਵਿਆਹ ਕਰਾਉਣ ਦਿਆਂ, ਸ਼ਰਮ ਨਹੀਂ ਆਈ ਤੈਨੂੰ?
ਚਾਚੇ ਦਾ ਵਿਆਹ ਕੋਈ ਦਾ ਵਿਆਹ ਹੋਊਗਾ ਚਾਚੇ ਦਾ।
ਭਤੀਜੀ ਨਾਲ ਵਿਆਹ ਕਰਾਉਣ ਦਿਆਂ, ਅਕਲ ਚੁੱਪ ਕੇ ਮਰ ਜਾ।
ਸਾਡੇ ਲਾਗੇ ਨਹੀਂ ਚੱਕਣਾ ਕੋਈ।
ਸ਼ਰਮ ਕਰ, ਧੀ ਲੱਗਦੀ ਮੇਰੀ, ਧੀ ਲੱਗਦੀ ਆ।
ਇਹ ਲੱਗਦੀ ਤੇਰੀ। ਇਹਨਾਂ ਨੂੰ ਬਾਹਰ ਕੱਢੋ, ਇਹਨਾਂ ਨੂੰ ਕੱਢੋ ਬਾਹਰ, ਇਹਨਾਂ ਨੂੰ ਕੱਢੋ ਬਾਹਰ।
ਤੈਨੂੰ ਸ਼ਰਮ ਨਹੀਂ ਆਈ? ਕਿਤੇ ਕਿਤੇ ਕਹਿਣਾ, ਕਿਤੇ ਕਹਿਣਾ ਬੋਲ ਜਾ ਘਰ ਵਾਲਾ ਮੇਰਾ। ਇੱਧਰ ਹੋ, ਇੱਕ ਮਿੰਟ, ਇੱਕ ਮਿੰਟ ਆਂਟੀ, ਇੱਕ ਮਿੰਟ, ਇੱਕ ਮਿੰਟ ਆਂਟੀ, ਮੇਰੀ ਗੱਲ ਸੁਣੋ। ਸ਼ਰਮ ਨਹੀਂ ਆਈ? ਕਿੱਥੇ ਆ ਕੇ ਵਿਆਹ ਮੇਰਾ?
ਧੀ ਲੱਗਦੀ ਆ।
ਕੀ ਕਹਿਣਾ ਚਾਹੋਗੇ ਦੋਸਤੋ ਤੁਸੀਂ ਇਹਨਾਂ ਲੋਕਾਂ ਦੇ ਬਾਰੇ? ਕਿੱਧਰ ਨੂੰ ਜਾ ਰਿਹਾ ਹੈ ਆਪਣਾ ਯੂਥ ਅਤੇ ਕਿੱਧਰ ਨੂੰ ਜਾ ਰਹੇ ਨੇ ਲੋਕਾਂ ਦੇ ਦਿਮਾਗ? ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਲੋਕਾਂ ਦਾ ਇਹ ਕਹਿਣਾ ਹੈ ਕਮੈਂਟ ਸੈਕਸ਼ਨਾਂ ਦੇ ਵਿੱਚ, ਜਿਹੜੀ ਵੀਡੀਓਜ਼ ਇੰਸਟਾਗ੍ਰਾਮ ਤੇ ਵਾਇਰਲ ਹੋ ਰਹੀ ਹੈ ਇਹ, ਵੀ ਗੁਰੂ ਘਰ ਦੇ ਵਿੱਚ ਤਾਂ ਟਲ ਜਾਓ, ਬਾਹਰ ਜਾ ਕੇ ਲੜ ਲਓ।